ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਛਾ, ਇੱਕ ਗੱਲ ਦੱਸੋ ਵੀ ਜੇ ਆਪਾਂ ਹਵਾ ਨੂੰ ਸਾਫ਼ ਰੱਖਣਾ, ਆਪਾਂ ਲੱਕੜ ਵਾਲਾ ਚੁੱਲ੍ਹਾ ਵਰਤਾਂਗੇ? ਕਿਉਂਕਿ ਉਹਦੇ ਵਿੱਚੋਂ ਕੀ ਨਿਕਲਦਾ ਗਾ? ਧੂੰਆਂ। ਤੇ ਹਵਾ ਨੂੰ ਸਾਫ਼ ਰੱਖਣ ਵਾਸਤੇ ਲੱਕੜ ਵਾਲਾ ਚੁੱਲ੍ਹਾ ਆਪਾਂ ਵਰਤਣਾ ਨਹੀਂ, ਫਿਰ ਆਪਾਂ ਕਿਹੜਾ ਚੁੱਲ੍ਹਾ ਵਰਤਾਂਗੇ? ਸਾਰਿਆਂ ਨੇ ਬੋਲੋ ਬਈ। ਸਿਲੰਡਰ ਵਾਲਾ। ਜੇ ਆਪਾਂ ਸਿਲੰਡਰ ਵਾਲਾ ਚੁੱਲ੍ਹਾ ਵਰਤਣਾ, ਵਧੀਆ ਗੱਲ ਆ, ਤੇ ਉਹ ਆਪਾਂ ਹੋਰ ਕਿਹੜਾ ਚੁੱਲ੍ਹਾ ਵਰਤ ਸਕਦੇ ਨਾਲ? ਵੈਰੀ ਗੁੱਡ ਹੁਸਨ। ਕਿਹੜਾ ਚੁੱਲ੍ਹਾ? ਬਿਜਲੀ ਵਾਲਾ। ਕਿਉਂਕਿ ਸਿਲੰਡਰ ਤੇ, ਹਾਂ ਬਈ, ਦੁਬਾਰਾ ਧਿਆਨ ਦਿਓ ਵੀ ਜਿਹੜੇ ਆਪਣੇ ਸਿਲੰਡਰ ਵਾਲਾ ਚੁੱਲ੍ਹਾ ਤੇ ਬਿਜਲੀ ਵਾਲਾ ਚੁੱਲ੍ਹਾ, ਉਹਨਾਂ ਵਿੱਚੋਂ ਧੂੰਆਂ ਨਹੀਂ ਨਿਕਲਦਾ। ਉਹਦੇ ਨਾਲ ਹਵਾ ਆਪਣੀ ਕੀ ਰਹੂਗੀ? ਸਾਫ਼। ਹਾਂ, ਹਵਾ ਠੰਡੀ ਵੀ ਰਹੂਗੀ, ਸਾਫ਼ ਵੀ ਰਹੂਗੀ, ਕਿਉਂਕਿ ਕਾਰਬਨ ਡਾਈਆਕਸਾਈਡ ਆਪਣਾ ਘੱਟ ਫੈਲੂਗਾ। ਹੋਰ ਜਿਹੜੇ ਆਪਣੇ ਫਿਰ ਆਪਾਂ ਹਵਾ ਨੂੰ ਸਾਫ਼ ਰੱਖਣ ਵਾਸਤੇ ਆਪਾਂ ਨੂੰ ਜੇ ਕੋਈ ਕੱਚੀ ਜਗ੍ਹਾ ਮਿਲਦੀ ਆ, ਕੋਈ ਸਾਫ਼ ਜਗ੍ਹਾ, ਬੱਚੇ ਧਿਆਨ ਦਿਓ, ਓਏ ਧਿਆਨ ਦਿਓ, ਧਿਆਨ ਦਿਓ ਇੱਧਰ, ਇੱਧਰ ਧਿਆਨ ਦਿਓ। ਜੇ ਆਪਾਂ ਨੂੰ ਕੋਈ ਕੱਚੀ ਜਗ੍ਹਾ ਮਿਲਦੀ ਆ, ਫਿਰ ਉੱਥੇ ਆਪਾਂ ਕੀ ਲਾ ਕੇ ਆਵਾਂਗੇ? ਬੂਟੇ। ਤੇ ਬੂਟੇ ਲਾਉਣ ਨਾਲ ਵੀ ਤੁਹਾਨੂੰ ਆਪਾਂ ਦੱਸਿਆ ਸੀ ਵੀ ਹਵਾ ਕੀ ਰਹਿੰਦੀ ਆ? ਸਾਫ਼। ਹੁਣ ਸਾਰੇ ਬੱਚੇ ਕਲੈਪਿੰਗ ਕਰੋ ਆਪਦੇ ਲਈ। Very good.